ਇਹ ਟੋਲ ਪਲਾਜ਼ਾ ਜੰਡਿਆਲਾ ਵੇਖੋ, ਐਮਰਜੰਸੀ ਲਾਈਨਾਂ ਜਿਹੜੀਆਂ ਕਿੱਦਾਂ ਪੱਥਰ ਸੁੱਟ ਕੇ ਇਹਨਾਂ ਬੰਦ ਕੀਤੀਆਂ। ਕਿਸੇ ਨੂੰ ਕੋਈ ਅਬੀ ਰਬੀ ਹੋ ਜੇ ਤੇ ਇਹ ਐਮਰਜੰਸੀ ਲਾਈਨ ਜਿਹੜੀ ਆ, ਇਹ ਬੰਦ ਆ। ਔਰ ਇੱਥੇ ਲਾਈਨਾਂ ਜਿਹੜੀਆਂ ਵਾ, ਲੰਮਾ ਲੰਮਾ ਸਮਾਂ ਲੱਗੀਆਂ ਰਹਿੰਦੀਆਂ। ਵੇਖੋ, ਆਹ ਹਾਲਾਤ ਨੇ ਇੱਥੇ, ਅੱਧਾ ਅੱਧਾ ਘੰਟਾ ਲੋਕ ਖਰਾਬ ਹੁੰਦੇ ਨੇ। ਐਂਬੂਲੈਂਸ ਅਕਸਰ ਹੀ ਇੱਥੇ ਫਸੀ ਰਹਿੰਦੀ ਹੈ। NHA, national highway, Kumbhkaran ਦੀ ਨੀਂਦ ਸੁੱਤਿਆ। ਇਹ ਜਿੰਨੇ ਇੱਥੇ ਕੰਪਨੀਆਂ ਨੂੰ ਠੇਕੇ ਦਿੱਤੇ ਜਾਂਦੇ, ਸ਼ਰੇਆਮ ਇਹ ਧੱਜੀਆਂ ਉਡਾਉਂਦੇ, ਗੁੰਡਾਗਰਦੀ ਕਰਦੇ ਆ ਔਰ ਸਾਰੇ ਬਾਹਰੀ ਲੋਕ ਨੇ ਇਹ। ਕੋਈ ਇਹਨਾਂ ਨੂੰ ਕਿਸੇ ਦੀ ਜਾਨ ਨਾਲ ਲੈਣਾ ਦੇਣਾ ਨਹੀਂ, ਕੋਈ ਸ਼ਰਧਾਲੂ ਆਉਂਦਾ ਉਹਦੇ ਨਾਲ ਲੜਦੇ ਆ। ਇਹ ਹਾਲਾਤ ਨੇ ਖਾਸ ਕਰਕੇ ਟੋਲ ਪਲਾਜ਼ਾ ਜੰਡਿਆਲਾ ਦੇ। ਨੈਸ਼ਨਲ ਹਾਈਵੇ ਨਾਮ ਦੀ ਕੋਈ ਚੀਜ਼ ਹੀ ਨਹੀਂ ਮੈਨੂੰ ਲੱਗਦਾ ਇੱਥੇ ਹੈਗੀ। ਨਾ ਇੱਥੇ ਕੋਈ ਐਂਬੂਲੈਂਸ, ਨਾ ਬਾਥਰੂਮ ਸਾਫ਼ ਸੁਥਰਾ, ਨਾ ਕਿਤੇ ਇੱਥੇ ਆਲੇ ਦੁਆਲੇ ਕੋਈ ਰੁੱਖ ਤੇ ਨਾ ਕੋਈ ਸਾਫ਼ ਸਫਾਈ ਤੇ ਨਾ ਸੜਕਾਂ ਦਾ ਬੈਲੈਂਸ। ਤੇ ਲੋਕਾਂ ਕੋਲ ਰੋਡ ਟੈਕਸ ਤੇ ਟੋਲ ਟੈਕਸ ਜਿਹੜਾ ਇਹ ਗੁੰਡਾ ਮਾਫੀਆ ਲੈ ਰਿਹਾ ਔਰ ਧਿਆਨ ਇਹਦੇ ਵੱਲ ਸਰਕਾਰ ਦਾ, ਪ੍ਰਸ਼ਾਸਨ ਦਾ ਹੋਣਾ ਚਾਹੀਦਾ। ਜਿਹੜੇ ਲੋਕ ਅਣਗਹਿਲੀ ਕਰਦੇ, ਕਾਨੂੰਨ ਦੀਆਂ ਧੱਜੀਆਂ ਉਡਾਉਂਦੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਵੇਖੋ, ਕਦੋਂ ਦਾ ਲਾਈਨ 'ਚ ਖਲੋਤੇ ਆ ਆਈਡੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੋਲ ਪਲਾਜ਼ਾ ਜੰਡਿਆਲਾ ਤੇ ਜਿਹੜਾ ਆਪਾਂ ਅੱਗੇ ਜਦੋਂ ਜਾਂਦੇ ਆ ਬਿਆਸ ਦਰਿਆ ਤੋਂ ਅੱਗੇ ਢਿਲਵਾਂ ਵਾਲਾ ਟੋਲ ਪਲਾਜ਼ਾ, ਇੱਥੇ ਤੁਹਾਨੂੰ ਅਕਸਰ ਹੀ ਇੱਥੇ ਜਾਮ ਵੇਖਣ ਨੂੰ ਮਿਲਣਗੇ। ਇਹ ਜਾਮ ਕਿਸ ਚੀਜ਼ ਦੇ ਆ ਕਿ ਲੋਕ ਇੱਥੇ ਕਿੰਨਾ ਕਿੰਨਾ ਚਿਰ ਵਿਚਾਰੇ ਜਿਹੜੇ ਸ਼ਰਧਾਲੂ ਆਉਂਦੇ ਆ, ਉਹ ਲਾਈਨਾਂ 'ਚ ਲੱਗ ਕੇ ਬੜਾ ਬੜਾ ਪਰੇਸ਼ਾਨ ਹੁੰਦੇ ਆ। ਅਨਟ੍ਰੇਨਡ ਬੰਦੇ ਰੱਖੇ ਆ, ਐਮਰਜੰਸੀ ਲਾਈਨਾਂ ਬੰਦ ਨੇ, ਐਂਬੂਲੈਂਸਾਂ ਅਕਸਰ ਹੀ ਇੱਥੇ ਫਸੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਵੀਡੀਓ ਅਕਸਰ ਆਉਂਦੀਆਂ ਰਹਿੰਦੀਆਂ। ਕਿਸੇ ਦੀ ਜਾਨ ਦਾ ਕੋਈ ਮੁੱਲ ਹੈਗਾ ਕਿ ਨਹੀਂ ਹੈਗਾ? ਉਧਰ ਗਡਕਰੀ ਸਾਹਿਬ ਅਕਸਰ ਹੀ ਕੋਈ ਨਾ ਕੋਈ ਗਾਈਡਲਾਈਨ ਨਵੀਆਂ ਜਿਹੜੀਆਂ ਜਾਰੀ ਕਰਦੇ ਨੇ। ਇਹ ਬੰਦੇ ਜਿਹੜੇ ਆ, 1% ਵੀ ਟੋਲ ਪਲਾਜ਼ਿਆਂ ਵਾਲੇ ਜਿਹੜੇ ਆ, ਇਹ ਗਾਈਡਲਾਈਨ ਨੂੰ ਫੋਲੋ ਨਹੀਂ ਕਰਦੇ ਔਰ ਆਮ ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਨਾ ਇੱਥੇ ਕੋਈ ਐਂਬੂਲੈਂਸ, ਨਾ ਇੱਥੇ ਬਾਥਰੂਮ ਸਾਫ਼ ਸੁਥਰਾ, ਨਾ ਕੋਈ ਇਹਨਾਂ ਰੁੱਖ ਲਾਇਆ, ਨਾ ਆਲੇ ਦੁਆਲੇ ਸੜਕ ਤੇ ਬੈਲੈਂਸ ਆ ਤੇ ਨਾ ਹੀ ਸਾਫ਼ ਸਫਾਈ ਆ। ਇਹ ਸਾਰੇ ਜਿਹੜੇ ਹਾਲਾਤ ਆ, ਇਹ ਜਲੰਧਰ ਅੰਮ੍ਰਿਤਸਰ ਹਾਈਵੇ ਦੀ ਮੈਂ ਗੱਲ ਕਰ ਰਿਹਾ। ਰਾਤ ਨੂੰ ਕੋਈ ਲਾਈਟ ਵੇਖਿਓ, ਚੱਜ ਨਾਲ ਜਗਦੀ ਨਹੀਂ ਹੁੰਦੀ। ਇੱਧਰਲੇ ਬੰਨਿਓ ਲਾਈਟਾਂ ਜਗਦੀਆਂ ਗੱਡੀਆਂ ਦੀਆਂ ਤੇ ਪਰਲੇ ਬੰਨੇ ਅੱਖਾਂ 'ਚ ਵੱਜਦੀਆਂ। ਇਹ ਤੁਸੀਂ ਭਾਈ ਗਾਈਡਲਾਈਨਾਂ ਜਾ ਕੇ ਪੜ੍ਹਿਆ ਕਰੋ ਔਰ ਉੱਥੇ ਈਮੇਲ ਪਾਓ। ਇਹ ਟੋਲ ਪਲਾਜ਼ੇ ਤੇ ਗੁੰਡਾ ਮਾਫੀਆ ਨੇ ਇੱਥੋਂ ਤੱਕ ਗੁੰਡਾਗਰਦੀ ਕਰਤੀ ਆ ਸ਼ੁਰੂ ਵੀ ਐਮਰਜੰਸੀ ਲਾਈਨਾਂ ਹੀ ਬੰਦ ਕਰਤੀਆਂ। ਕੋਈ ਆਰਮੀ ਦੀ ਗੱਡੀ ਆ ਜੇ, ਕੋਈ ਪੁਲਿਸ ਦੀ ਗੱਡੀ ਆ ਜੇ, ਕੋਈ ਐਂਬੂਲੈਂਸ ਆ ਜੇ ਤੇ ਉਹਨੂੰ ਲਾਈਨ 'ਚ ਕਿੰਨਾ ਕਿੰਨਾ ਚਿਰ ਪਰੇਸ਼ਾਨ ਹੋਣਾ ਪੈਂਦਾ ਹੈ। ਅਕਸਰ ਹੀ ਵੀਡੀਓ ਅਸੀਂ ਪਾਉਂਦੇ ਆ, ਲੋਕ ਵੇਖਦੇ ਆ, ਪਰ ਅੱਖਾਂ ਬੰਦ ਕੀਤਿਆਂ ਸਰਨਾ ਨਹੀਂ। ਕਮ ਸੇ ਕਮ ਜਿਹੜੇ ਭਾਰਤ ਦੇ ਕਾਨੂੰਨ ਆ, ਉਹਨਾਂ ਨੂੰ ਪਬਲਿਕ ਨੇ ਤੇ ਫੋਲੋ ਕਰਨਾ ਕਰਨਾ ਵਾ। ਇਹ ਲੋਕ ਕਿਉਂ ਉਹਨਾਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ? ਟੋਲ ਪਲਾਜ਼ੇ ਵਾਲਿਆਂ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਕੀ ਪੰਜਾਬ ਵਿੱਚ ਨੈਸ਼ਨਲ ਹਾਈਵੇ ਨਾਮ ਦੀ ਕੋਈ ਚੀਜ਼ ਹੈਗੀ ਆ? ਕੋਈ ਅਫਸਰ ਹੈਗਾ ਵਾ? ਇੱਕ ਅਬਦੁੱਲਾ ਨਾਮ ਦਾ ਇੱਥੇ ਹੈਗਾ ਸੀ NHA ਦਾ PD, ਉਹ ਘਪਲਾ ਕਰਕੇ ਨਿਕਲ ਗਿਆ ਇੱਥੋਂ। ਉਹਨੇ ਕਈ ਪੁਲ ਜਿਹੜੇ ਆ ਅੱਧ 'ਚ ਹੀ ਛੱਡਤੇ। ਉਹਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਨਾਂ ਲੈ ਕੇ ਕਿਹਾ ਕਿ ਉਹਦੀ ਜਾਂਚ ਹੋਣੀ ਚਾਹੀਦੀ ਹੈ, ਉਹ ਬੰਦੇ ਨੇ ਕਰੋੜਾਂ ਦਾ ਘਪਲਾ ਕੀਤਾ। ਕੀ ਕੋਈ ਜਾਂਚ ਹੋਈ? ਆਹ ਰੋਡਾਂ ਤੇ ਜਦੋਂ ਅਸੀਂ ਜਾਂਦੇ ਆ, ਟੈਕਸ ਪੇ ਕਰਦੇ ਆ, ਟੈਕਸ ਪੇ ਕਰਨ ਦੇ ਨਾਲ ਨਾਲ ਸਾਨੂੰ ਉਹ ਸੁੱਖ ਸਹੂਲਤਾਂ ਨਹੀਂ ਮਿਲਦੀਆਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਜੇ ਇੰਨਾ ਇੰਨਾ ਚਿਰ ਉੱਥੇ ਲਾਈਨਾਂ ਤੇ ਖਲੋਤਾ ਰਹੂ ਬੰਦਾ, ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਕੇ ਗਾਂਹ ਜਾਵੇ ਤੇ ਇਹਨਾਂ ਟੋਲ ਪਲਾਜ਼ਿਆਂ ਦਾ ਜਾਂ ਸੜਕ ਬਣਾਉਣ ਵਾਲਿਆਂ ਦਾ ਕੋਈ ਜ਼ਿੰਮੇਵਾਰੀ ਬਣਦੀ ਹੈ ਕਿਤੇ? ਸੋ ਕਿਤੇ ਨਾ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਵਾ ਔਰ ਕਾਨੂੰਨ ਦੀਆਂ ਸ਼ਰੇਆਮ ਇਹ ਧੱਜੀਆਂ ਉਡਾ ਰਹੇ ਆ, ਇਹਨਾਂ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ। ਜਿਹੜੀਆਂ ਕੰਪਨੀਆਂ ਨੂੰ ਠੇਕਾ ਦਿੱਤਾ, ਕੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇੱਥੇ ਲੋਕਾਂ ਨੂੰ ਕਿੰਨਾ ਕਿੰਨਾ ਚਿਰ ਨਾ ਖਿਲਾਰਨ? ਲੋਕੀ ਹਰਮੰਦਰ ਸਾਹਿਬ ਦਰਸ਼ਨ ਕਰਨ ਦੇ ਲਈ ਆਉਂਦੇ ਨੇ ਤੇ ਲੋਕਾਂ ਦੇ ਨਾਲ ਲੜਦੇ ਨੇ, ਸੰਗਤ ਨੂੰ ਪਰੇਸ਼ਾਨ ਕਰਦੇ ਨੇ, ਉੱਡ ਉੱਡ ਪੈਂਦੇ ਨੇ ਗਾੜੀਓਂ ਤੇ ਨਾਲੇ ਇਹਨਾਂ ਨੂੰ ਕਿੰਨਾ ਕਿੰਨਾ ਚਿਰ ਇੱਥੇ ਖਿਲਾਰ ਛੱਡਦੇ ਨੇ। ਇਸ ਕਰਕੇ ਕਮ ਸੇ ਕਮ ਲੋਕਾਂ ਕੋਲੋਂ ਪੈਸੇ ਲੈਂਦੇ ਜੇ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਵੀ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨਾਲ ਵੀ ਕੋਈ ਇਹ ਧੱਕਾ ਕਰਦੇ ਨੇ ਤੇ ਇਮੀਡੀਏਟਲੀ ਜਿਹੜਾ ਵਾ ਨੈਸ਼ਨਲ ਹਾਈਵੇ ਨੂੰ ਈਮੇਲ ਜ਼ਰੂਰ ਕਰਿਆ ਕਰੋ, ਭਾਰਤ ਸਰਕਾਰ ਨੂੰ, ਔਰ ਲੋਕਲ ਜਿਹੜੇ ਤੁਹਾਡੇ ਡੀਸੀ ਆ ਉਹਨਾਂ ਨੂੰ ਇੱਕ ਈਮੇਲ ਪਾਇਆ ਕਰੋ। ਇਹਨਾਂ ਖਿਲਾਫ ਜਿਹੜਾ ਕਾਰਵਾਈ ਦੋ ਚਾਰ ਵਾਰੀ ਹੋ ਗਈ ਤੇ ਇਹਨਾਂ ਨੂੰ ਅਕਲ ਆ ਜਾਊਗੀ। ਬਹੁਤ ਬਹੁਤ ਧੰਨਵਾਦ।